ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ।
ਕਰਤਾ ਤਿਆਰ ਫਿਰ?
ਹਾਂ, ਬਿਲਕੁਲ ਮੈਂ ਕਰ ਦਿੱਤਾ ਵਾ ਤਿਆਰ। ਜਦੋਂ ਆਪਾਂ ਕਿਹਾ ਸੀ ਨਾ ਕਿ ਜਿਹੜੀ ਆ ਮੁਲੱਠੀ ਆ, ਉਹਨੂੰ ਥੋੜਾ ਜਿਹਾ ਚੱਟੂ ਉਂਗਲੀ ਦੇ ਵਿੱਚ ਦਰੜ ਫਰੜ ਕਰਕੇ ਤੇ ਫਿਰ ਆਪਾਂ ਮਿਕਸੀ ਦੇ ਵਿੱਚ ਉਹਨੂੰ
ਹਾਂਜੀ, ਗ੍ਰਾਈਂਡ ਕਰ ਲੈਣਾ,
ਗ੍ਰਾਈਂਡ ਕਰਨਾ ਵਾ, ਕਿਉਂਕਿ ਉਦਾਂ ਉਹ ਤਣੇ ਜਿਹੇ ਹੁੰਦੇ ਆ, ਰੇਸ਼ੇ ਜਿਹੇ, ਤੇ ਉਹ ਨਹੀਂ ਪੀਸਦੇ।
ਹੂੰ ਹੂੰ ਅੱਛਾ ਅੱਛਾ।
ਇਹਦੇ ਵਿੱਚ ਫਿਰ ਆਪਾਂ ਜਿਹੜੀ ਪਹਿਲਾਂ ਹੀ ਪੀਸੀ ਹਲਦੀ ਹੈ ਨਾ ਆਪਣੇ ਕੋਲ ਜਿੱਦਾਂ ਹੁੰਦੀ, ਆਹ ਦਿਖਾ, ਹਲਦੀ ਤੇ ਜਾਇਫਲ ਤੇ ਜਿਹੜਾ ਆਪਣਾ ਕਾਲੀਆਂ ਮਿਰਚਾਂ, ਇਹਨਾਂ ਨੂੰ ਪਾ ਕੇ ਖਸਖਸ ਤੇ ਸਫੇਦ ਤਿਲ ਜਿਹੜੇ ਆ, ਉਹ ਵੀ 10 ਗ੍ਰਾਮ, ਸਾਰਾ ਕੁਝ ਮਿਕਸ ਕਰਕੇ ਤੇ ਇਹਨਾਂ ਨੂੰ ਹਲਕਾ ਜਿਹਾ ਗੇੜਾ ਦਵਾਇਆ ਉੱਤੋਂ, ਕਿਉਂਕਿ ਵਿੱਚ ਮਿਕਸ ਹੋ ਜਾਣਾ।
ਹਾਂਜੀ, ਕਾਲੀਆਂ ਮਿਰਚਾਂ ਤੇ ਇੱਕ ਉਹ ਖਸਖਾਸ, ਹਾਂਜੀ, 10 ਗ੍ਰਾਮ ਮਿਕਸ ਸਾਰਾ ਕੁਝ ਐਂ
ਪਹਿਲਾਂ ਜਿਹੜਾ ਉਹ ਕੱਲਾ ਹੀ ਪੀਸ ਲਿਆ ਸੀਗਾ ਮੁਲੱਠੀ ਨੂੰ, ਹਾਂ ਕੱਲੀ ਪੀਸਦੀ ਨਹੀਂ ਨਾ ਉਦਾਂ।
ਮਲੱਠੀ ਨੂੰ ਪੀਹ ਲਿਆ। ਠੀਕ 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 ਠੀਕ।
ਤੇ ਚੱਟੂ ਮੂੰਗਲੀ ਦਾ ਫਾਇਦਾ ਇਹ ਹੁੰਦਾ ਕਿ ਉਹਦੇ ਤੱਤ ਬਣੇ ਰਹਿੰਦੇ ਆ। ਠੀਕ, ਇਹ ਆਪਾਂ ਇੱਕ ਮਿਕਸ ਕਰਨ ਵਾਸਤੇ ਲਾਸਟ ਇੱਕ ਦੋ ਗੇੜਾ ਦਵਾਇਆ ਸੀਗਾ।
ਹਾਂਜੀ ਹਾਂਜੀ।
ਇਹਨੂੰ ਆਪਾਂ ਛਾਣ ਲੈਂਦੇ ਆ।
ਹੁਣ ਲੱਗੇ ਆਪਾਂ ਇਹਨੂੰ ਛਾਨਣ,
ਵੀਡੀਓ ਵਿੱਚ ਆਪਾਂ ਜਿਹੜੀ ਉਹ 10-10 ਮਤਲਬ ਗ੍ਰਾਮ ਕੁਆਂਟੀਟੀ ਦੱਸੀ ਸੀਗੀ ਮਾਤਰਾ, ਇਹਦੇ ਵਿੱਚ ਆਪਾਂ ਹੁਣ ਜ਼ਿਆਦਾ ਵੱਧ ਪਾ ਗਏ ਤੇ ਥੋੜਾ ਟਾਈਮ ਲੰਘ ਜੇ।
ਕਿਉਂਕਿ ਉਹ ਤੇ ਹੁਣ ਜਿੰਨੀ ਸਾਨੂੰ ਚੀਜ਼ ਦੀ ਲੋੜ ਆ ਅਸੀਂ ਓਨੀ ਬਣਾ ਲਈ ਆ, ਹਨਾ।
ਹਾਂ, ਇਹ ਹੁਣ ਥੋੜਾ ਵੱਧ ਬਣਾ ਕੇ ਚੱਲੇ ਆ ਕਿ ਚੱਲ ਟਾਈਮ ਨਿਕਲ ਜੂਗਾ, ਨਿਕਲ ਵੀ ਜਾਣਗੇ।
4 ਦਿਨ ਨਿਕਲ ਵੀ ਜਾਣਗੇ। ਦੀਦੀ, ਜਿੱਦਾਂ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਵੀ ਖਾ ਸਕਦੀ ਹਾਂ।
ਹਾਂ, ਖਾ ਸਕਦੇ ਆ ਤੁਸੀਂ, ਇਹ ਇੱਕ ਦੇ ਇੱਕ ਦੋ ਚੁਟਕੀ ਖਾ ਸਕਦੇ ਆ। ਜਿਨ੍ਹਾਂ ਨੂੰ ਜ਼ਿਆਦਾ ਕਫ ਵਾ, ਬਲਗਮ ਰਹਿੰਦੀ ਆ, ਨਜ਼ਲਾ ਨੁਜ਼ਲਾ, ਸਿੱਕਾਂ ਸੁੱਕਾਂ ਵਾ, ਉਹਨਾਂ ਵਾਸਤੇ ਇਹ ਫਾਇਦੇਮੰਦ ਵਾ।
ਠੀਕ ਠੀਕ ਠੀਕ।
ਆਹ ਵੇਖ ਨਾ, ਅਜੇ ਵੀ ਰੇਸ਼ੇ ਰਹਿ ਗਏ ਨਾ ਇਹਦੇ ਵਿੱਚ।
ਮੰਮੀ ਜੀ ਨਾ ਉਦਾਂ ਵੀ ਮਲੱਠੀ ਨੂੰ ਮੂੰਹ ਦੇ ਵਿੱਚ ਪਾ ਕੇ ਨਾ ਰੱਖ ਛੱਡਦੇ ਆ।
ਮੁਲੱਠੀ ਸਾਹ ਵਾਸਤੇ ਬਹੁਤ ਵਧੀਆ ਚੀਜ਼ ਵਾ ਨਾ, ਆਪਣੇ ਫੇਫੜੇ ਸਾਫ਼ ਕਰਦੀ।
ਹਾਂ, ਕਿੰਨਾ ਸੋਹਣੀ ਬਣ ਗਿਆ ਰੂੰ ਜਿਹਾ, ਰੂੰ ਬਣ ਗਿਆ।
ਰੂੰ ਜਿਹਾ ਬਣ ਗਿਆ ਇਹਨਾਂ ਚੀਜ਼ਾਂ ਦਾ ਕਰਕੇ, ਥੋੜਾ ਗ੍ਰਾਈਂਡ ਹੋ ਗਿਆ ਵਧੀਆ। ਇਹਨੂੰ ਹੁਣ ਤੁਸੀਂ ਏਦਾਂ ਕਰੋ ਕਿ ਕੱਚ ਦਾ ਡੱਬਾ ਹੈਗਾ ਤੇ ਉਹਦੇ ਵਿੱਚ ਪਾ ਲੈਣੀ ਆ।
ਪਾ ਲੈਣੇ ਆ।
ਬਾਕੀ ਆਪਾਂ ਚਮਚੇ ਦੇ ਉੱਤੇ ਪਾ ਕੇ ਦੱਸ ਦਿੰਦੇ ਆ ਕਿ ਕਿੰਨੀ ਕੁ ਮਾਤਰਾ ਚਾਹੀਦੀ ਇਹਦੀ। ਹੋ ਗਿਆ ਨਾ ਫਾਈਨ ਪਾਊਡਰ। ਠੀਕ ਆ, ਇਹਨੂੰ ਆ ਵੀ ਚਮਚੇ ਦਾ ਚੌਥਾ ਹਿੱਸਾ ਅਗਲੀ ਸਾਈਡ।
ਪਾਊਡਰ ਬਣ ਕੇ ਤਿਆਰ। ਠੀਕ ਠੀਕ ਠੀਕ।
ਜਿਨ੍ਹਾਂ ਨੇ ਪਹਿਲੀ ਵਾਰ ਖਾਣਾ ਵਾ, ਉਹ ਇੱਕ ਦੋ ਚੁਟਕੀ ਤੋਂ ਜਿਹੜਾ ਖਾਣ ਤੇ ਉਹਨਾਂ ਨੂੰ ਸ਼ੁਰੂਆਤ ਜਿਹੜੀ, ਹਾਂ ਸ਼ੁਰੂਆਤ ਜਿਹੜੀ ਇੱਕ ਦੋ ਦਿਨ ਇਦਾਂ ਕਰਨ, ਜੇ ਲੱਗੇ ਕਿ ਹਾਂ ਸਾਨੂੰ ਵਧੀਆ ਡਾਈਜੈਸਟ ਹੋਣ ਡਿਆ, ਪਚਣ ਡਿਆ ਵਾ, ਤੇ ਫਿਰ ਇੰਨੀ ਕੁ ਮਾਤਰਾ ਜਿਹੜੀ ਆ ਰੋਜ਼ ਉਹ ਖਾ ਸਕਦੇ ਆ।
ਸ਼ੁਰੂਆਤ ਮਤਲਬ ਕਿ ਥੋੜੀ ਥੋੜੀ ਕਰਨ।
ਹੁਣ ਇਹ ਚੀਜ਼ ਤੇ ਹੋ ਗਈ ਹੈ ਤਿਆਰ।
ਚਲੋ, ਇਹ ਆ ਨਜ਼ਲੇ ਵਾਸਤੇ, ਜ਼ੁਕਾਮ ਵਾਸਤੇ, ਖਾਂਸੀ ਵਾਸਤੇ, ਹਨਾ।
ਹਾਂਜੀ, ਸਿੱਕਾ, ਜ਼ੁਕਾਮ, ਨਜ਼ਲਾ ਕੁਝ ਵੀ ਹੋਵੇ, ਬਸ ਅਮਲ ਕਰਨਾ ਜ਼ਰੂਰੀ ਹੈ। ਪਾਊਡਰ ਬਣਾਉਣ, ਖਾਣ ਤੇ ਆਰਾਮ ਮਿਲੂਗਾ। ਪਾਊਡਰ ਦਾ ਸਿਲਸਿਲਾ ਹੋ ਗਿਆ ਖਤਮ। ਹੁਣ ਮਿਰਚਾਂ ਤੇ ਗਲਗਲ ਦਾ ਬਣੂਗਾ ਅਚਾਰ, ਲੇਕਿਨ ਵੀਡੀਓ ਨਹੀਂ ਬਣੂਗੀ।
ਤੇ ਉਹ ਹੈਗਾ ਨਾ ਮਸਾਲਾ, ਉਹਦੇ ਵਿੱਚ ਹੀ ਪਾ ਦੇਣਾ ਆ।
ਉਹਦੇ ਵਿੱਚ ਹੀ ਪਾ ਦੇਣਾ।
ਹਾਂਜੀ ਹਾਂਜੀ।
ਵੈਸੇ ਇਹਨਾਂ ਦੇ ਪਕੌੜੇ ਬਣਾ ਕੇ ਖਾਇਓ, ਹਾਏ ਬੜੇ ਸਵਾਦ ਬਣਦੇ ਹੁਣ।
ਸਵਾਦ ਬਣ ਗਏ। ਬਣਾਈਏ ਹੁਣ ਥੋੜੇ ਹੈ,
ਸਾਮਾਂ ਪਈਆਂ ਪੁੱਤ, ਸਾਮਾਂ ਪਈਆਂ ਵਾ। ਪਕੌੜਿਆਂ ਦਾ ਸਵੇਰੇ ਸਵੇਰੇ ਜੀ ਕਰਦਾ ਹਨਾ, ਬੜੇ ਸਵਾਦ ਬਣਦੇ ਇਹਨਾਂ ਦੇ, ਕਿਉਂਕਿ ਹਾਂ ਕੌੜੀਆਂ ਨਹੀਂ ਨਾ ਹੁੰਦੀਆਂ।
ਟਰਾਈ ਜ਼ਰੂਰ ਕਰਾਂਗੇ ਫਿਰ ਜੇ ਪਕੌੜੇ।
ਮੈਂ ਇਹਨਾਂ ਦੇ ਪਕੌੜਿਆਂ ਦੀ ਵੀਡੀਓ ਬਣਾ ਕੇ ਪਾਉਂ, ਤੁਸੀਂ ਫਿਰ ਉਸ ਹਿਸਾਬ ਨਾਲ ਬਣਾ ਕੇ।
ਫਿਰ ਅਸੀਂ ਤੁਹਾਡੇ ਕੋਲ ਆਵਾਂਗੇ ਤੇ ਖਾਵਾਂਗੇ।
ਚੱਲ ਠੀਕ ਆ, ਸਹੀ ਆ, ਸਹੀ ਆ।
ਠੀਕ ਹੈ।
ਮੰਮੀ ਜੀ ਕੀ ਕਰੀ ਜਾਣ ਡੇ ਅੱਜ? ਜਾਂਦੇ ਚਾਹ?
ਆਹ ਚਾਹ ਪੁੱਤ ਧਰੀ ਆ, ਡੈਡੀ ਤੇਰਾ ਮੰਗਣ ਡਿਆ ਸੀ ਤੇ ਮੈਂ ਕਿਹਾ ਚਾਹ ਧਰਦੀ ਆ।
ਵੈਸੇ ਤੁਸੀਂ ਚਾਹ ਦੇ ਬੜੇ ਸ਼ੌਕੀਨ ਹੋ।
ਚਾਹ ਡੈਡੀ ਤੇਰਾ ਮੰਗਣ ਡਿਆ ਸੀ, ਕਹਿੰਦਾ ਮੈਂ ਪੱਠੇ ਵੱਢਣੇ ਆ ਤੇ ਚਾਹ ਪੀ ਕੇ ਹੀ ਵੱਢਣੇ ਆ, ਤੇ ਮੈਂ ਕਿਹਾ ਮੈਂ ਬਣਾ ਦਿੰਨੀ ਤੁਹਾਨੂੰ ਚਾਹ।
ਹਾਂ, ਇਹ ਇੱਕ ਹਿਸਾਬ ਦੀ ਤੁਹਾਡੀ ਡੋਜ਼ ਹੀ ਆ ਕਿ ਕੋਈ ਵੀ ਕੰਮ ਕਰਨਾ ਪਹਿਲਾਂ ਚਾਹ ਬਣਾ ਦਿਓ।
ਆਹੋ, ਪਹਿਲੇ ਚਾਹ ਬਣਾਉਣੀ।
ਪਰ ਇੰਨੀ ਨਾ ਪੀਆ ਕਰੋ ਚਾਹ, ਇੰਨੀ ਚੰਗੀ ਨਹੀਂ ਹੁੰਦੀ। ਮੈਂ ਵੇਖਿਆ ਇੱਥੇ ਵੀਡੀਓ ਬਣਾਉਣ ਹੁਣ ਆਈਦਾ ਹੀ ਆ, ਜ਼ਿਆਦਾ ਨਹੀਂ ਤੇ 4-5 ਵਾਰੀ ਬਣ ਜਾਂਦੀ ਆ।
ਉਹ ਤਾਂ ਪੁੱਤ ਚਾਹ ਕਹਿੰਦੇ ਆ ਸਾਰੇ ਵੀ ਮਾੜੀ ਹੁੰਦੀ ਆ, ਪਰ ਪਤਾ ਨਹੀਂ ਕੀ ਅਮਲ ਜਿਹਾ ਚਾਹ ਦਾ, ਇਹ ਤੋਂ ਬਗੈਰ ਰਿਹਾ ਨਹੀਂ ਜਾਂਦਾ।
ਰਹਿ ਜਾ ਸਕਦਾ ਵਾ, ਉਹ ਤੁਸੀਂ ਆਪਣੇ ਮਨ 'ਚ ਹੀ ਇਹ ਚੀਜ਼ ਧਾਰ ਲਈ ਹੈ ਨਾ ਵੀ ਮਤਲਬ ਜਿੱਦਾਂ ਇੰਨਾ ਕੁ ਟਾਈਮ ਹੋ ਗਿਆ ਤੇ ਚਾਹ ਪੀਣੀ ਪੀਣੀ ਆ।
ਹਾਂ।
ਤੇ ਉੱਤੋਂ ਤੁਸੀਂ ਗੋਲੀਆਂ ਖਾ ਲੈਂਦੇ ਆ ਜਦੋਂ ਵੀ ਐਸਿਡ ਬਣਦਾ, ਗੈਸ ਬਣਦੀ ਆ, ਨਾ ਪੀਆ ਕਰੋ ਇੰਨੀ ਚਾਹ।
ਚਲੋ ਉੱਦਾਂ ਤੇਰੀ ਵੀ ਗੱਲ ਠੀਕ ਆ, ਪਰ ਉੱਦਾਂ ਤਿੰਨ ਟਾਈਮ ਤੇ ਪੀ ਦੀ ਆ। ਚਲੋ ਵੱਧ ਕੋਈ ਭੈਣ ਭਰਾ ਆ ਜੇ ਤੇ ਫੇਰ ਪੀ ਲਈਦੀ ਉੱਦਾਂ।
ਕੰਮ ਕਿਹੜਾ ਰਹਿ ਗਿਆ ਜਿਹੜਾ ਮੈਨੂੰ ਕਹਿਣ ਡੇ ਕਰਨਾ?
ਕੰਮ ਧਰਮਿੰਦਰ ਨੇ ਚਾਹ ਸਾੜੀ ਆ, ਉਹ ਫਰਾਈ ਸਾਫ਼ ਕਰਨ ਵਾਲਾ, ਉਹ ਮੇਰੇ ਕੋਲ ਹੁੰਦਾ ਨਹੀਂ, ਤੇ ਉਹ ਕਰ ਦੋ ਤੁਸੀਂ। ਉਹਦੇ 'ਚ ਖੰਡ ਬਹੁਤ ਜ਼ਿਆਦਾ ਸੜ ਗਈ ਆ।
ਦਿਖਾਓ ਦਿਖਾਓ ਕਿੱਥੇ ਆ? ਉਹਨੇ ਵੇਖਿਆ ਨਹੀਂ ਰੱਖ ਕੇ ਉੱਪਰ?
ਉਹਨੇ ਵੇਖਿਆ ਨਹੀਂ, ਚਾਹ ਧਰ ਕੇ ਤੇ ਬਾਹਰ ਚਲ ਗਿਆ। ਤੇ ਮਗਰੋਂ ਮੈਂ ਉਹਨੂੰ ਆਖਿਆ ਵੀ ਆਹ ਕਾਹਦੀ ਸਮੈਲ ਆਉਣ ਡਈ ਆ?
ਹੂੰ ਹੂੰ
ਤੇ ਉਹ ਕੀ ਕੀਤਾ ਵੀ ਆਂਦਾ ਹਾਂ ਹਾਏ ਮੈਂ ਚਾਹ ਧਰੀ। ਮੈਂ ਤੂੰ ਪੁੱਤ ਮੈਨੂੰ ਹੀ ਦੱਸ ਦੇਣਾ ਚਾਹ ਧਰੀ ਸੀ, ਤੇ ਉਹ ਵੇ ਸਾਰਾ ਹੀ ਸੜ ਗਿਆ ਈ।
ਹੂੰ।
ਤੇ ਮੈਂ ਇਹਨੂੰ ਪਰਸੋਂ ਦਾ ਇਹਨੂੰ ਮੈਂ ਸਾਫ਼ ਕਰਨ ਡਈ ਆ, ਤੇ ਮੇਰੇ ਕੋਲ ਉਹਨਾਂ ਸਾਫ਼ ਹੀ ਨਹੀਂ ਹੋਣ ਡਿਆ।
ਪਾਣੀ ਡੋਲ ਕੇ ਦਿਖਾਓ ਮੈਨੂੰ।
ਸਾਫ਼ ਨਹੀਂ ਹੋਣ ਡਿਆ ਵੇ, ਕਿੱਦਾਂ ਸਾੜਿਆ ਈ ਵਿੱਚੋਂ।
ਸਾਫ਼ ਨਹੀਂ ਹੋਣ ਡਿਆ?
ਆਹੋ,
ਚੱਲ ਮੈਂ ਇੰਨਾ ਕੁ ਤੁਹਾਡਾ ਕੰਮ ਕਰਕੇ ਜਾਂਦੀ ਹਾਂ, ਨਾਲੇ ਵੀਡੀਓ ਬਣਾ ਕੇ ਦਿਖਾਉਂਦੀ ਹਾਂ ਵੀ ਆਪਾਂ ਕਿੱਦਾਂ ਸਾਫ਼ ਕਰ ਸਕਦੇ ਹਾਂ।
ਹਾਂ, ਸਾਰਾ ਵੀ ਥੱਲਿਓਂ ਵੀ ਕਿੱਦਾਂ ਸਾੜਿਆ। ਹਾਂ, ਏਦਾਂ ਕਰਕੇ ਹੀ ਉਹ।
ਹੂੰ।
ਮੈਂ
ਚੱਲ ਠੀਕ ਆ, ਮੈਨੂੰ ਤੁਸੀਂ ਜ਼ਰੂਰਤ ਦੇ ਅਨੁਸਾਰ ਹੁਣ ਮਿੱਠਾ ਸੋਡਾ ਤੇ ਇੱਕ ਦੋ ਚੀਜ਼ ਹੋਰ ਦਵੋ ਤੇ ਮੈਂ ਤੁਹਾਨੂੰ ਸਾਫ਼ ਕਰਕੇ ਤੇ ਤੁਹਾਨੂੰ ਤੁਹਾਡੇ ਹੱਥ ਫੜਾ ਕੇ ਜਾਂਦੀ ਹਾਂ।
ਚਲੋ ਮੈਂ ਦਿੰਨੀ ਆ ਮਿੱਠਾ ਸੋਡਾ ਤੁਹਾਨੂੰ ਮਾਸਾ। ਹੈਂ।
ਚਲੋ ਠੀਕ, ਓਕੇ।
ਦੀਦੀ, ਸਰਫ ਵਾਲਾ ਡੱਬਾ ਫੜਿਆ ਹੱਥ 'ਚ, ਕਿੱਧਰ ਚੱਲੇ ਜੇ?
ਜਾਣਾ ਕਿੱਧਰ ਆ? ਧਰਮਿੰਦਰ ਨੇ ਫਰਾਈ ਪੈਨ ਦਾ ਐਨ ਚਕਨਾ ਚੂਰ ਕੀਤਾ ਵਾ, ਚਾਹ ਰੱਖੀ ਬਣਾਉਣੇ, ਤੇ ਉਹ ਮੁੜ ਕੇ ਉਹਨੂੰ ਚੇਤਾ ਭੁੱਲ ਗਿਆ ਤੇ ਉਹ ਸੜ ਸੜ ਕੇ ਤੇ ਵਿੱਚੋਂ ਐਨ ਕਾਲਾ ਹੋਇਆ ਵਾ। ਮੈਂ ਕਿਹਾ ਕਿ ਮੰਮੀ ਵਿਚਾਰੇ ਕਹਿਣ ਡੇ 3 ਦਿਨ ਹੋ ਗਏ ਆ ਮੈਨੂੰ ਸਾਫ਼ ਕਰਦੀ ਨੂੰ, ਸਾਫ਼ ਨਹੀਂ ਹੋਇਆ। ਤੇ ਬਾਕੀ ਆ ਛੋਟੀ ਜਿਹੀ ਟ੍ਰਿਕ ਲਾ ਕੇ ਆਪਾਂ ਸਾਫ਼ ਕਰਕੇ ਦੇ ਕੇ ਜਾਂਦੇ ਹਾਂ, ਨਾਲੇ ਵੀਡੀਓ ਬਣਾ ਕੇ ਦਿਖਾਉਂਦੇ ਆ ਕਿ ਆਪਾਂ ਜਦੋਂ ਇੱਦਾਂ ਫਰਾਈ ਪੈਨ ਸੜ ਜਾਂਦਾ ਵਾ ਤੇ ਉਹਨੂੰ ਕਿੱਦਾਂ ਸਾਫ਼ ਕਰਨਾ ਵਾ। ਮੇਰੇ ਕੋਲ ਡਿਟਰਜੈਂਟ ਆ, ਸਰਫ, ਨਾਲ ਇੱਕ ਨਿੰਬੂ ਤੋੜਦੇ ਆ,
ਚਲੋ।
ਇੱਕ ਨਿੰਬੂ ਕਾਫੀ ਆ। ਵੀਡੀਓ ਤੇ ਮੈਂ ਆਪਣੇ ਘਰੇ ਵੀ ਬਣਾਈ ਆ, ਜਦੋਂ ਆਪਣੇ ਕੜਾਹੀ ਸਾਫ਼ ਕੀਤੀ ਸੀ ਕਿ ਕਿੰਨੀ ਗੰਦਗੀ ਜੰਮੀ ਸੀ, ਪਕੌੜੇ ਬਣਾਈ ਦੇ ਸੀ ਨਾ ਵਿੱਚ, ਪਰ ਉਹ ਵੀਡੀਓ ਜੇ ਮੈਂ ਪਾਈ ਨਹੀਂ ਆ।
ਹੂੰ ਹੂੰ।
ਉਹ ਵੀ ਵੇਲਾ ਆਪਾਂ ਜਦੋਂ ਸਾਫ਼ ਕੀਤੀ ਕਿੰਨੀ ਵਧੀਆ ਨਿਕਲੀ ਸੀ ਨਾ।
ਹਾਂ, ਵਧੀਆ ਨਿਕਲ ਜਾਂਦੇ ਆ।
ਹੁਣ ਇਹ ਵਾਲਾ ਆਪਾਂ ਕਰਦੇ ਹਾਂ।
ਚੱਲ ਦੱਸੋ ਤੁਸੀਂ ਕਰਕੇ।
ਲੱਗਦਾ ਚਾਹ ਬਣਾਉਣ ਡੇ ਨਾਲ ਅਲਸੀ।
ਮੈਂ ਕਿਹਾ ਧਰਮਿੰਦਰ ਸਿੰਘ ਦਿੰਨੀ ਆ, ਹਵਾਈ ਜੀ ਪਈ ਆ ਤੇ ਗਰਮ ਆ, ਮੈਂ ਕਿਹਾ ਦਿੰਨੀ ਚਾਹ ਦੇ ਨਾਲ ਉਹਨੂੰ।
ਆਹੋ। ਸਿਆਲ ਦਾ ਖਾਣਾ ਜੀ ਇਹ ਸਾਡਾ ਪੰਜਾਬੀਆਂ ਦਾ ਅਲਸੀ। ਦੀਦੀ, ਤੁਸੀਂ ਹੁਣ ਜਲਦੀ ਕਰ ਲੋ।
ਜਲਦੀ ਬਸ, ਹਰਪ੍ਰੀਤ ਨੂੰ ਉਡੀਕਣ ਦੇ, ਆਉਣੇ ਵਾਲਾ ਮੈਂ ਉਹਨੂੰ ਨਾਲ ਲੈ ਕੇ ਚੱਲ ਜਾਂਗੇ।
ਮੰਮੀ ਨੇ ਭਾਂਡੇ ਚਮਕਾ ਦੇਣੇ ਅੱਜ ਦੀਦੀ ਨੇ।
ਨੇ ਨਾ ਚਾਹ ਧਰ ਕੇ ਤੇ ਆਪ ਚੌਲ ਛੁਡਾ ਕੇ ਲਿਆਇਆ ਤੁਹਾਡਾ ਡੈਡੀ। ਉੱਥੇ ਇਹ ਚੌਲ ਲਾਹੁਣ ਡਿਆ ਪਿਆ ਤੇ ਚਾਹ ਦਾ ਉਹਨੂੰ ਭੁੱਲ ਗਿਆ ਚੇਤਾ। ਤੇ ਮੁੜ ਕੇ ਮੈਂ ਕਿਹਾ, ਧਰਮਿੰਦਰ, ਆਹ ਕਿੰਨੇ ਕੀ ਧਰਿਆ, ਸਮੈਲ ਬੜੀ ਆਉਣ ਡਈ। ਕਹਿੰਦਾ, ਹਾਂ ਹਾਏ ਮੰਮੀ, ਮੈਂ ਤੇ ਇਹ ਚਾਹ ਧਰੀ ਸੀ। ਮੈਂ ਕਿਹਾ ਵੀ ਇਹ ਤੇ ਅੰਦਰ ਧੂੰਆਂ ਧੂੰਆਂ ਹੋ ਗਿਆ। ਨੱਠਾ ਆਇਆ, ਗੈਸ ਬੰਦ ਕੀਤਾ ਤੇ ਏਦਾਂ ਫਰਾਈ ਵੀਲ ਫੜ ਕੇ ਲੈ ਗਿਆ, ਜਿੱਦਾਂ ਭੱਠੇ ਚੋਂ ਧੂੰਆਂ ਨਿਕਲਦਾ ਏਦਾਂ ਹੋਈ।
ਚਾਹ ਸ਼ੁਕਰ ਆ ਜੇ, ਮੈਨੂੰ ਲੱਗਦਾ ਤੁਸੀਂ ਵਾਹਵਾ ਇਹਦੇ ਉੱਪਰ ਮਿਹਨਤ ਲਾਈ ਆ।
ਮਿਹਨਤ ਬੜੀ ਲਾਈ, ਮੈਨੂੰ 2 ਦਿਨ ਹੋ ਗਏ ਮਿਹਨਤ ਲਾਉਂਦੀ ਨੂੰ। ਸਵੇਰੇ ਮੈਂ ਗਰਮ ਪਾਣੀ ਕਰਕੇ ਫੇਰ ਜਿਉਂ ਲੱਗੀ, ਜਿਉਂ ਲੱਗੀ, ਬਾਂਹ ਥੱਕ ਗਈ ਤੇ ਮੈਂ ਥੱਲੇ ਰੱਖ ਦਿੱਤਾ। ਮੈਂ ਕਿਹਾ ਚੱਲ ਫੇਰ ਸਹੀ।
ਆਹ ਵਾਲਾ ਕੰਮ ਨਹੀਂ ਕੀਤਾ?
ਆਹ ਕੰਮ ਨਹੀਂ ਕੀਤਾ ਮੈਂ, ਦਹੀਂ ਲਾਇਆ ਫੇਰ ਮੁੜ ਕੇ ਹਾਰ ਕੇ ਖੱਟਾ।
ਇਹਦੇ ਵਿੱਚ ਮੈਂ ਇੱਕ ਸਰਫ ਦਾ ਪਾ ਦਿੱਤਾ ਵਾ ਚਮਚ ਤੇ ਨਿੰਬੂ ਨਿਚੋੜ ਦਿੰਨੇ ਵਿੱਚ।
ਹੂੰ। ਹੂੰ।
ਠੀਕ ਆ, ਨਿੰਬੂ ਨਾਲ ਹੀ ਆਪਾਂ ਵਿੱਚ ਹੀ ਰੱਖ ਦੇਣਾ ਇਹਦੇ। ਸਰਫ ਦੇ ਵਿੱਚ ਜਦੋਂ ਨਿੰਬੂ ਨਿਚੋੜੀਏ ਤੇ ਇਦਾਂ ਦਾ ਰਿਐਕਸ਼ਨ ਆਉਂਦਾ ਵਾ। ਠੀਕ, ਤੇ ਇਹਦੇ ਵਿੱਚ ਆਪਾਂ ਹੁਣ ਇੱਕ ਚਮਚਾ ਹੀ ਜਿਹੜਾ ਵਾ ਨਾ ਮਿੱਠੇ ਸੋਡੇ ਦਾ ਪਾ ਦੇਣਾ ਵਾ। ਮੰਮੀ ਜੀ, ਲੂਣ ਪਾਇਓ। ਇੱਕ ਚਮਚ ਹੀ ਆਪਾਂ ਇਹਦੇ ਵਿੱਚ ਪਾ ਦਿੱਤਾ ਲੂਣ ਤੇ ਪਾਣੀ ਪਾ ਕੇ ਤੇ ਇਹਨੂੰ ਗਰਮ ਕਰ ਲੈਂਦੇ ਆ। ਇੱਧਰ ਹੋ ਚੁੱਕੀ ਹੈ ਚਾਹ ਤਿਆਰ ਤੇ ਚਾਹ ਤਿਆਰ ਹੁੰਦਿਆਂ ਹੁੰਦਿਆਂ ਨਾਲ ਦੀ ਨਾਲ ਬੋਇਲ ਕਰ ਲਿਆ ਆਪਾਂ ਪਾਣੀ ਨੂੰ। ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਡਿਟਰਜੈਂਟ ਪਾਇਆ, ਮਿੱਠਾ ਸੋਡਾ ਪਾਇਆ ਤੇ ਇਹਦੇ ਵਿੱਚ ਆਪਾਂ ਜਿਹੜਾ ਲੂਣ ਵੀ ਪਾਇਆ ਹੈਗਾ ਵਾ ਤੇ ਨਿੰਬੂ ਦਾ ਰਸ ਤੇ ਨਾਲ ਹੀ ਨਿੰਬੂ ਦੇ 2 ਪੀਸ ਪਾਏ ਆ। 2-3 ਉਬਾਲੇ ਆਪਾਂ ਇੱਦਾਂ ਉੱਪਰ ਨੂੰ ਦਵਾਉਣੇ ਆ ਇਹਦੇ ਤੇ ਨਾਲ ਦੀ ਨਾਲ ਹੀ ਮੈਂ ਚਲੇ ਗਈ ਕਿ ਬਾਹਰ ਤੇ ਉਬਲ ਕੇ ਤੇ ਬਾਹਰ ਆ ਗਿਆ। ਚਲੋ ਚੰਗੀ ਗੱਲ ਆ, ਕਿਉਂਕਿ ਬਾਹਰਲੀ ਸਾਈਡ ਵੀ ਆਪਾਂ ਇਹਦੀ ਚਮਕਾਵਾਂਗੇ। ਤਾਂ ਜਦੋਂ ਵੀ ਉੱਪਰ ਆ ਜਾਂਦਾ ਉਬਲ ਕੇ, ਨਾਲੇ ਤੁਸੀਂ ਗੈਸ ਨੂੰ ਸਿਮ ਕਰ ਲਓ, 5-7 ਉਬਾਲੇ ਦਵਾ ਕੇ ਉਸ ਤੋਂ ਬਾਅਦ 'ਚ ਆਪਾਂ ਇਹਦੀ ਜਿਹੜੀ ਰਗੜਾਈ ਕਰਾਂਗੇ ਤੇ ਫਿਰ ਦੇਖਦੇ ਹਾਂ ਕਿ ਆਪਣਾ ਫਰਾਈ ਪੈਨ ਕਿੰਨਾ ਕੁ ਚਮਕਦਾ ਆ, ਮੈਲ ਉਤਰਦੀ ਵੀ ਆ ਕਿ ਨਹੀਂ ਉਤਰਦੀ।
ਜਿੰਨੀਆਂ ਵੀ ਇਹਦੇ ਵਿੱਚ ਚੀਜ਼ਾਂ ਪਾਈਆਂ ਵਾ, ਉਹਨਾਂ ਨੇ ਆਪਣਾ ਰਿਐਕਸ਼ਨ ਕਰਨਾ ਸ਼ੁਰੂ ਕਰ ਦਿੱਤਾ ਆ ਤੇ ਉਬਾਲੇ 2-3 ਦੇ ਕਰੀਬ ਆ ਚੁੱਕੇ ਆ। ਹੁਣ ਆਪਾਂ ਇਹਨੂੰ ਉਤਾਰ ਲੈਂਦੇ ਹੇਠਾਂ ਤੇ ਫਿਰ ਇਹਦੀ ਕਰਦੇ ਹਾਂ ਸਾਫ਼ ਸਫਾਈ। ਹੈ ਉਤਾਰ ਕੇ ਦੀਦੀ?
ਦੀਦੀ ਲੈ ਆਂਦਾ ਤਾਰ ਕੇ ਤੁਸੀਂ ਤਸਲਾ?
ਹਾਂ, 2-3 ਉਬਾਲੇ ਮੈਂ ਦਵਾ ਲਏ ਆ।
ਠੀਕ ਹੈ।
ਇਹਨੂੰ ਆਪਾਂ ਉਤਾਰ ਕੇ ਲੈਂਦਾ ਵਾ।
ਅੱਛਾ।
ਸਰਫ ਨੂੰ ਆਪਾਂ ਇਹਦੇ ਵਿੱਚ ਕੱਢ ਲੈਂਦੇ ਆ।
ਮੈਂ ਜਵੈਣ ਜਵੂਨ ਪਾਈ ਚਾਹ ਚ, ਹੁਣ ਤੇ ਜਵੈਣ ਅਦਰਕ ਪੀ ਲੋ ਚਾਹ। ਇਹਨੇ ਟੀਕੇ ਸਾਰੇ ਸਵੇਰੇ ਜਾਣੇ ਕਰਨੇ ਨੇ।
ਇਹ ਬਾਬਾ ਬੜਾ ਜ਼ਹਿਰੀਲਾ ਈ ਓ ਭਰਾਵਾ।
ਜਦੋਂ ਇੱਦਾਂ ਗਰਮ ਗਰਮ ਨੂੰ ਆਪਾਂ ਸਟੀਲ ਰੋਲ ਦੇ ਨਾਲ ਸਾਫ਼ ਕਰਦੇ ਆ ਨਾ, ਜਿਹੜੀ ਇਹਦੀ ਪਕੜ ਵਾ ਨਾ ਘਟ ਜਾਂਦੀ ਕਾਲਖ ਦੀ, ਤੇ ਜਿਹੜਾ ਛੇਤੀ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਵਾ।
ਹਾਂਜੀ।
ਵੇਖਿਆ ਜਿੱਦਾਂ ਆਪਾਂ ਕਿਤੇ ਟੂਟੀ ਹੋਵੇ ਚੱਲਦੀ ਤੇ ਭਾਵੇਂ ਬੰਦ ਵੀ ਹੁੰਦੀ ਹੈ, ਜਦੋਂ ਤੁਬਕਾ ਤੁਬਕਾ ਉਹਦੇ ਉੱਪਰ ਪਾਣੀ ਕਿਰਦਾ ਰਹਿੰਦਾ ਵਾ ਨਾ, ਉਹ ਜਗ੍ਹਾ ਵੀ ਨਿਸ਼ਾਨ ਪੈ ਜਾਂਦਾ ਵਾ।
ਹਾਂਜੀ। ਹੂੰ ਹੂੰ।
ਹਾਲਾਂਕਿ ਪਾਣੀ ਇੰਨਾ ਮਤਲਬ ਉਹਦੇ ਉੱਤੇ ਵਜ਼ਨ ਨਹੀਂ ਪੈਂਦਾ, ਫਿਰ ਵੀ ਇੱਕ ਜਗ੍ਹਾ ਜਦੋਂ ਆਪਾਂ ਕੰਸਨਟਰੇਟ ਕਰਦੇ ਆ ਨਾ, ਤੇ ਉਹ ਚੀਜ਼ ਜਿਹੜੀ ਹੈ ਨਾ ਆਪਣਾ ਅਸਰ ਛੱਡ ਦਿੰਦੀ ਆ। ਹੁਣ ਆਪਾਂ ਭਾਵੇਂ ਇਹਨੂੰ ਆਸਤੇ ਆਸਤੇ ਰਗੜਨਾ ਨਾ, ਵੇਖਦਾ ਇੱਧਰ ਵੇਖ, ਲਾਗੇ ਲਿਆ ਕੇ ਦਿਖਾ, ਕਾਲਖ ਉਤਰਨੀ ਸ਼ੁਰੂ ਹੋ ਗਈ ਨਾ,
ਵਾਕਿਆ ਦੀਦੀ ਬੜਾ ਫਰਕ ਪਿਆ ਅੱਗੇ ਨਾਲੋਂ।
ਪੈ ਗਿਆ ਨਾ।
ਹੂੰ।
ਤੇ ਆਹ ਜਿਹੜੀ ਚੀਜ਼ ਵਾ ਮੇਨ ਤੇ ਜਿਹੜਾ ਵਿੱਚ ਆਪਾਂ ਇਹਦੇ ਪਾਇਆ ਵਾ ਸਾਰਾ ਮਟੀਰੀਅਲ, ਉਹਦੇ ਨਾਲ ਜਿਹੜਾ ਇਹਨੂੰ ਜ਼ਿਆਦਾ ਫਿਰ ਇੱਦਾਂ ਜਿਉਂ ਜਿਉਂ ਆਪਾਂ ਰਗੜਾਈ ਕਰਨੀ ਛੇਤੀ ਉਤਰ ਜਾਂਦੀ ਚੀਜ਼।
ਹਾਂਜੀ।
ਚਮਕ ਵੇਖ ਲਾ ਕਿੰਨੀ ਆਉਣ ਡਈ ਆ। ਜੇ ਆਪਾਂ ਇਹਦੇ ਤੋਂ ਹੋਰ ਵੀ ਛੇਤੀ ਛੁਟਕਾਰਾ ਪਾਉਣਾ ਵਾ ਨਾ, ਫਿਰ ਜਿੱਦਾਂ ਕੋਈ ਗਲਾਸ ਦੀ ਹੈਲਪ ਲੈ ਲਓ ਜਾਂ ਕੋਈ ਤਿੱਖਾ ਚਮਚ।
ਹਾਂਜੀ।
ਇੱਕ ਤੇ ਫਰਾਈ ਪੈਨ ਗਰਮ ਹੋ ਗਿਆ, ਉੱਪਰੋਂ ਚੀਜ਼ਾਂ ਪੈ ਗਈਆਂ, ਇਹ ਚੀਜ਼ ਨਰਮ ਪੈ ਗਈ ਆ।
ਹੂੰ।
ਉਹਦੇ ਇੱਥੇ ਆ
ਹਾਂਜੀ।
ਨਰਮ ਪੈਣ ਦਾ ਕਰਕੇ ਬਹੁਤ ਛੇਤੀ ਉਤਰ ਜਾਂਦੀ ਆ।
ਕੋਈ ਵੀ ਕੰਮ ਆ, ਮਿਹਨਤ ਜਿਹੜੀ ਉਹ ਬੇਕਾਰ ਨਹੀਂ ਜਾਂਦੀ।
ਉਹ ਤੇ ਪਤਾ ਹੀ ਹੈ ਭਾਈ, ਮਿਹਨਤ ਕਰਾਂਗੇ ਤੇ ਮਿਹਨਤ ਜੇ ਤੇ ਆਪਾਂ ਇਹਨੂੰ ਠੰਡੇ ਨੂੰ ਰਗੜਾਂਗੇ ਫਿਰ ਤੇ ਮਿਹਨਤ ਲੱਗਣੀ ਬਹੁਤ ਜ਼ਿਆਦਾ। ਜੇ ਆਪਾਂ ਇਹਨੂੰ ਗੈਸ 'ਤੇ ਗਰਮ ਕਰਕੇ ਫਿਰ ਆਪਾਂ ਸਟੀਲ ਰੋਲ ਦੇ ਨਾਲ ਸਾਫ਼ ਕਰਦੇ ਹਾਂ ਤੇ ਆਹ ਵਾਲਾ ਜਿਹੜਾ ਮਟੀਰੀਅਲ ਪਾਇਆ ਵਿੱਚ ਵਰਤਦੇ ਹਾਂ, ਤੇ ਫਿਰ ਇੰਨੀ ਜਿਹੜੀ ਆ ਆਪਾਂ ਨੂੰ ਜ਼ਿਆਦਾ ਮਿਹਨਤ ਲਾਉਣ ਦੀ ਲੋੜ ਨਹੀਂ ਆ। ਵੇਖ ਸਕਦੀ
ਹੂੰ। ਵਧੀਆ ਨਿਕਲ ਆਇਆ ਵਿੱਚੋਂ।
ਹਨਾ, ਹੱਥ ਤੇ ਮੰਮੀ ਜੀ ਦਾ ਥੱਕਣਾ ਸੀਗਾ ਕਿਉਂਕਿ ਉਹ ਉੱਦਾਂ ਹੀ ਟਰਾਈ ਕਰਦੇ ਰਹੇ ਆ।
ਹੂੰ।
ਇਹ ਚੀਜ਼ਾਂ ਜਿਹੜੀਆਂ ਵਾ ਵਿੱਚ ਹੈਲਪ ਕਰ ਦਿੰਦੀਆਂ ਵਾ।
ਹੂੰ ਹੂੰ।
ਤੇ ਬਾਕੀ ਜਿਹੜਾ ਹੁਣ ਅੱਧੇ ਵੱਧ ਕਲੀਨ ਹੋ ਚੁੱਕਾ ਵਾ ਤੇ ਨਾਲ ਦੀ ਨਾਲ ਸਾਫ਼ ਕਰਕੇ ਵਿਖਾਉਂਦੇ ਆ।
ਜਿਹੜੇ ਵਿੱਚ ਉਹ ਆ, ਉਹਨਾਂ ਵਿੱਚ ਵੀ ਕੈਮੀਕਲ ਹੀ ਹੁੰਦਾ ਚੀਜ਼ਾਂ 'ਚ, ਤੇ ਉਹ ਚੀਜ਼ ਇਹਨੂੰ ਕਾਲਖ ਨੂੰ ਗਾਲ ਦਿੰਦੇ ਆ। ਵੇਖਾਂ, ਵੀਡੀਓ ਬਣਾਉਣ ਦੀ ਬੜੀ ਕਾਹਲੀ ਤੇ ਜਾਣ ਦੀ ਬੜੀ ਕਾਹਲੀ ਤੇ ਆਉਣ ਦੀ ਬੜੀ ਕਾਹਲੀ।
ਆਹ ਤੁਹਾਡੀ ਲਾਈਟ ਇੱਥੇ ਰਹਿ ਜਾਣੀ।
ਲੈਟ ਆਪਾਂ ਲੈ ਜਾਂਗੇ, ਤੁਸੀਂ ਬਾਹਰ ਰੱਖ।
ਸੰਦੀਪ, ਆ ਮੇਰੇ ਕੋਲ ਪਿੰਨੀਆਂ ਨੀ ਪੁੱਟੀਆਂ ਜਾਂਦੀਆਂ, ਕੀ ਕਰਾਂ, ਭੁੱਲਦੀਆਂ ਜਾਂਦੀਆਂ।
ਕੀ ਕਰਨੀਆਂ ਇਹ ਪਿੰਨੀਆਂ?
ਤੂੰ ਕਹਿੰਦੀ ਆ ਮੈਨੂੰ ਦੇ।
ਚੱਲ ਤੁਸੀਂ ਆਹ ਪਿੰਨੀਆਂ ਦਾ ਖਹਿੜਾ ਛੱਡੋ।
ਹਾਂ।
ਪਹਿਲਾਂ ਆਪਣਾ ਤਸਲਾ ਵੇਖੋ ਜਾ ਕੇ, ਦੀਦੀ ਨੇ ਕਿੱਦਾਂ ਲਿਸ਼ਕਾਇਆ ਈ ਓ।
ਅੱਛਾ।
ਹਾਂ, ਬਾਅਦ ਚ ਪਾ ਲਿਓ ਪਿੰਨੀਆਂ।
ਚੱਲ ਫਿਰ। ਆਈ ਵੀ ਕਿੱਡਾ ਸਾਫ਼ ਕੀਤਾ।
ਮੰਮੀ, ਤੁਹਾਨੂੰ ਚਾਅ ਚੜਨਾ ਚਾਹੀਦਾ ਵੇਖ ਕੇ।
ਆਹ ਤੇ ਮੇਰੀ ਧੀ ਨੇ ਬਹੁਤ ਸੋਹਣਾ ਕੀਤਾ।
ਹੈਂ? ਸੋਹਣਾ ਕਰਤਾ ਨਾ।
ਹਾਂ ਪੁੱਤ, ਕਿੱਥੋਂ ਸਿੱਖਿਆ ਨੁਕਤਾ ਤੂੰ ਇਹ?
ਧੀ ਨੇ ਨੁਕਤਾ ਵੀ YouTube ਤੋਂ ਹੀ ਸਿੱਖਿਆ ਵਾ।
ਅੱਛਾ।
ਬਸ ਇੱਕ ਨਾ ਕੀ ਕਹਿੰਦੇ ਹੁੰਦੇ, ਚਾਅ ਜਿਹਾ ਹੁੰਦਾ ਮਨ ਦੇ ਵਿੱਚ। ਉਹੀ ਉਹੀ ਫਰਾਈ ਪੈਨ ਵੇਖ ਲਓ।
ਆਹ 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 ਤੇ ਐਂ ਜਿੱਦਾਂ ਭਾਈ ਕੋ ਨਵਾਂ ਹੀ ਲਿਆ।
ਹੈਂ?
ਨਵਾਂ ਹੀ ਲਿਆ।
ਨਵਾਂ ਹੀ ਲਿਆ ਨਾ।
ਆਹੋ, ਆਹ ਤਾਂ ਬੜਾ ਵਧੀਆ ਕੀਤਾ। ਮੇਰਾ ਤਾਂ ਦੋ ਦਿਨ ਪੁੱਤ ਆਹ ਤਾਂ ਬਾਂਹ ਹੀ ਥੱਕ ਗਈ ਦੋ ਦਿਨ, ਮੈਂ ਤਾਂ ਹਾਰ ਕੇ ਨਾ ਥੱਲੇ ਹੀ ਰੱਖ ਦਿੱਤਾ, ਮੈਂ ਕਿਹਾ ਮੇਰੇ ਕੋਲ ਨਹੀਂ ਮਾਂਜਿਆ ਜਾਂਦਾ ਇਹ।
ਗੱਲ ਕੋਈ ਨਹੀਂ ਮੰਮੀ ਜੀ, ਚਮਕ ਚ ਤੇ ਚੱਲ ਓਦਾਂ ਵੀ ਜਾਣਾ ਸੀਗਾ। ਇਹ ਚੀਜ਼ਾਂ ਪਾਉਣ ਦੇ ਨਾਲ ਨਾ ਇੱਕ ਤੇ ਮੈਲ ਗਲ ਜਾਂਦੀ ਆ, ਨਰਮ ਹੋ ਜਾਂਦਾ।
ਹੂੰ।
ਵੇਖਿਆ ਕਿੰਨੀ ਛੇਤੀ ਚਮਕ ਆਈ ਆ।
ਆਹੋ, ਬਹੁਤ ਸੋਹਣੀ ਚਮਕ ਆਈ।
ਬਾਹਾਂ ਦਾ ਜ਼ੋਰ ਘੱਟ ਲੱਗਦਾ ਵਾ ਤੇ ਚੱਲ ਜਿਹੜੀ ਚੀਜ਼ ਆ ਉਹ ਆਪਣੀ ਨਵੀਂ ਨਿੱਕ ਨਿਕਲ ਆਉਂਦੀ ਆ।
ਹੂੰ। ਆਹੋ, ਨਹੀਂ ਆਹ ਤਾਂ ਬਹੁਤ ਸੋਹਣਾ ਨਿਕਲਿਆ।
ਥੋੜੇ ਥੋੜੇ ਕਣ ਰਹਿ ਗਏ ਮਾੜੇ ਮਾੜੇ।
ਹੂੰ, ਚੱਲ ਕੋਈ ਨਹੀਂ।
ਤੇ ਤੁਸੀਂ ਆਪਣੇ ਹੁਣ ਆਪਾਂ ਨੂੰ ਛੇਤੀ ਤਾਂ ਆਪਾਂ ਚੱਲੇ ਆ। ਜਦੋਂ ਇੱਕ ਦੋ ਵਾਰੀ ਹੁਣ ਚਾਹ ਬਣਾਉਣੀ ਆ ਤੇ ਇਹਨੂੰ ਦੋਹਰੇ ਸਾਫ਼ ਕਰ ਲਿਓ। ਤੇ ਆਹ ਲਓ ਆਪਣਾ ਫਰਾਈ ਪੈਨ।
ਚਲੋ ਕੋਈ ਨਹੀਂ, ਕਰ ਲਾਂਗੇ। ਹਾਂ ਲਿਆ, ਸ਼ੁਕਰੀਆ, ਧੰਨਵਾਦ ਤੇਰਾ।
ਹੋਰ ਵੀ ਕਿਸੇ ਭੈਣ ਭਰਾ ਨੇ ਜਦੋਂ ਘਰ ਵਿੱਚ ਇੱਦਾਂ ਕੜਾਹੀਆਂ, ਫਰਾਈ ਪੈਨ ਵਗੈਰਾ ਜ਼ਿਆਦਾ ਜਦੋਂ ਆਪਾਂ ਵਰਤਦੇ ਹਾਂ ਤੇ ਚਿਪਚਿਪਾਹਟ ਜਿਹੀ ਜਿਹੜੀ ਉੱਪਰ ਜੰਮ ਜਾਂਦੀ ਹੈ ਨਾ, ਤੇ ਇਹ ਵਾਲੀਆਂ ਚੀਜ਼ਾਂ ਪਾ ਕੇ ਤੇ ਆਪਾਂ ਬੜੇ ਆਸਾਨ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਹਾਂ। ਇੱਕ ਚੀਜ਼ ਇਹਦੇ ਵਿੱਚ ਹੋਰ ਪਾਈ ਜਾਂਦੀ ਆ ਤੇ ਉਹਦੇ ਬਾਰੇ ਵੀ ਆਪਾਂ ਹੁਣ ਜਦੋਂ ਵੀਡੀਓ ਅਪਲੋਡ ਕਰਨੀ ਨਾਲ ਹੀ ਦੱਸ ਦਾਂਗੇ। ਉਹ ਚੀਜ਼ ਜਦੋਂ ਪਾਉਂਦੇ ਆ ਤੇ ਉਹਨੂੰ ਪਾਣੀ ਦੇ ਵਿੱਚ ਡਿੱਪ ਕਰਕੇ ਰੱਖਣਾ ਪੈਂਦਾ, ਪੂਰੇ ਗਰਮ ਪਾਣੀ ਦੇ ਵਿੱਚ, ਤੇ ਫਿਰ ਇਹਦੇ ਨਾਲੋਂ ਵੀ ਜਿਹੜਾ ਘੱਟ ਜਿਹੜਾ ਜ਼ੋਰ ਲੱਗਦਾ ਆ ਤੇ ਆਰਾਮ ਨਾਲ ਆਪਣੇ ਭਾਂਡੇ ਜਿਹੜੇ ਚਮਕ ਜਾਂਦੇ ਆ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।